ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਕਿਹਾ ਜਾਂਦਾ ਹੈ ਡਿਊਟੀ is beauty, ਤੇ ਜੇਕਰ ਕੋਈ ਆਪਣੀ ਡਿਊਟੀ ਨੂੰ ਪੂਰੇ ਜਜ਼ਬਾਤਾਂ ਨਾਲ, ਪੂਰੇ ਜਜ਼ਬੇ ਨਾਲ ਕਰੇ ਤਾਂ ਜਿਹੜਾ ਰਿਜ਼ਲਟ ਹੈ ਉਹ ਬਿਲਕੁਲ ਸਾਰਥਕ ਆਉਂਦਾ ਹੈ, ਬਿਲਕੁਲ ਐਕੂਰੇਟ ਆਉਂਦਾ ਹੈ। ਅਸੀਂ ਤੁਹਾਡੇ ਅੱਗੇ ਖਬਰ ਪੇਸ਼ ਕੀਤੀ ਸੀਗੀ ਕੱਲ ਕਿ ਚਰਾਨ ਪਿੰਡ ਵਿੱਚ ਬੜੀ ਹੀ ਦਰਦਨਾਕ ਤਰੀਕੇ ਨਾਲ ਇੱਕ ਔਰਤ ਦਾ ਕਤਲ ਕੀਤਾ ਜਾਂਦਾ ਹੈ। 55 ਕੁ ਸਾਲ ਉਹਨਾਂ ਦੀ ਉਮਰ ਸੀ, ਨਾਮ ਆਸ਼ਾ ਰਾਣੀ ਸੀ ਔਰ ਦੱਸਿਆ ਜਾ ਰਿਹਾ ਸੀ ਕਿ ਪਿੰਡ ਦਾ ਹੀ ਇੱਕ ਵਿਅਕਤੀ ਜੋ ਕਿ ਨਸ਼ੇ ਕਰਨ ਦਾ ਆਦੀ ਹੈ, ਮੱਖਣ ਰਾਮ, ਉਹਦੇ ਘਰ ਅੰਦਰ ਚਲੇ ਜਾਂਦਾ ਹੈ ਔਰ ਉਸ ਦਾ ਕਤਲ ਕਰ ਦਿੰਦਾ ਤੇ ਸੋਨੇ ਦੀ ਬਾਲੀ ਜਿਹੜੀ ਉਹ ਲੁੱਟ ਕੇ ਲੈ ਜਾਂਦਾ। ਔਰ ਵੱਡੀ ਗੱਲ ਹੁਣ ਇਹ ਹੈ, ਅਪਡੇਟ ਜਿਹੜੀ ਸਾਹਮਣੇ ਇਹ ਆਈ ਹੈ ਕਿ police ਨੇ ਬਹੁਤ ਤੇਜ਼ੀ ਨਾਲ ਤਫਤੀਸ਼ ਕੀਤੀ ਹੈ, ਸਿਆਣਪ ਨਾਲ ਤਫਤੀਸ਼ ਕੀਤੀ ਹੈ। ਕੱਲ ਤੁਹਾਡੇ ਅੱਗੇ ਇਹ ਵੀ ਗੱਲ ਰੱਖੀ ਸੀਗੀ ਕਿ ਜਿੱਦਾਂ ਹੀ police ਪਾਰਟੀ ਨੂੰ ਪਤਾ ਲੱਗਦਾ ਹੈ, SHO ਸਦਰ ਥਾਣਾ ਅਸ਼ੋਕ ਕੁਮਾਰ ਉਹਨਾਂ ਨੂੰ ਪਤਾ ਲੱਗਦਾ ਹੈ, ਉਹ ਤੁਰੰਤ ਚਰਾਨ ਪਿੰਡ ਪਹੁੰਚਦੇ ਆ। ਔਰ ਹੁਣ ਇਹ ਜਿਹੜੀ ਗੱਲ ਤੁਹਾਡੇ ਅੱਗੇ ਅਸੀਂ ਦੱਸਣ ਲੱਗੇ ਹਾਂ ਕਿ police ਨੂੰ ਸਫਲਤਾ ਵੀ ਮਿਲਦੀ ਹੈ। SHO ਸਾਹਿਬ ਆਪਣੀ ਟੀਮ ਨਾਲ ਤੁਰੰਤ ਚਰਾਨ ਪਿੰਡ ਪਹੁੰਚਦੇ ਆ ਔਰ ਹੁਣ ਕੁਝ ਘੰਟਿਆਂ ਦੀ ਮਿਹਨਤ ਤੋਂ ਬਾਅਦ ਪਤਾ ਇਹ ਲੱਗਾ ਹੈ ਕਿ ਜਿਹੜਾ ਦੋਸ਼ੀ ਹੈ ਉਸ ਨੂੰ ਫੜ ਲਿਆ ਗਿਆ, ਦਬੋਚ ਲਿਆ ਗਿਆ। ਔਰ ਹੁਣ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਦੋਸ਼ੀ ਹੈ, ਆਰੋਪੀ ਹੈ ਮੱਖਣ ਰਾਮ, ਇਹ ਉਸੇ ਪਿੰਡ ਦਾ ਤੇ ਫਰੋਲਾ ਫਰਾਲੀ ਦੀ ਨੀਤ ਨਾਲ, ਲੁੱਟ ਦੀ ਨੀਤ ਨਾਲ ਘਰ ਦੇ ਅੰਦਰ ਦਾਖਲ ਹੁੰਦਾ ਹੈ। ਜਿਹੜੀ ਆਸ਼ਾ ਰਾਣੀ ਉਹ ਸੁੱਤੀ ਪਈ ਹੁੰਦੀ ਹੈ ਤੇ ਜਾਗ ਜਾਂਦੀ ਹੈ ਔਰ ਫਿਰ ਆਪਸ ਵਿੱਚ ਇੱਕ ਝੜਪ ਵੀ ਹੁੰਦੀ ਹੈ, ਕਿਉਂਕਿ ਆਸ਼ਾ ਰਾਣੀ ਮੱਖਣ ਰਾਮ ਨੂੰ ਪਛਾਣ ਲੈਂਦੀ ਹੈ, ਮੁਜ਼ਾਹਮਤ ਹੁੰਦੀ ਹੈ, ਜਿਸ ਦੇ ਵਿੱਚ ਆਸ਼ਾ ਰਾਣੀ ਮੱਖਣ ਰਾਮ ਦੇ ਦੰਦੀ ਵੀ ਵੱਢਦੀ ਹੈ। ਪਰ ਜਿਹੜਾ ਮੱਖਣ ਰਾਮ ਹੈ ਉਹ ਕਿਹਾ ਜਾ ਰਿਹਾ, ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਨਸ਼ੇ ਵਿੱਚ ਅੰਨਾ ਹੋਇਆ ਸੀਗਾ। ਉਹ ਆਸ਼ਾ ਰਾਣੀ ਦੇ ਮੂੰਹ ਵਿੱਚ ਕੱਪੜਾ ਵੀ ਪਾ ਦਿੰਦਾ, ਉਸ ਦਾ ਗਲਾ ਵੀ ਘੁੱਟਦਾ, ਉਸ ਦੇ ਉੱਪਰ ਵੀ ਬੈਠਦਾ, ਤਸੀਹੇ ਦਿੰਦਾ ਤੇ ਉਸ ਦਾ ਕਤਲ ਕਰ ਦਿੰਦਾ ਤੇ ਮੌਕੇ ਤੇ ਆਂਢੀਆਂ ਗਵਾਂਢੀਆਂ ਨੂੰ, ਚਸ਼ਮਦੀਦਾਂ ਨੂੰ ਦਾਤ ਨਾਲ ਡਰਾ ਕੇ ਭਜਾਉਣ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਉੱਥੋਂ ਗਾਇਬ ਹੋ ਜਾਂਦਾ ਹੈ। ਜਾਂਦਾ ਕਿੱਥੇ ਆ ਇਹ ਪਿੰਡ ਵਾਸੀਆਂ ਨੂੰ ਨਹੀਂ ਪਤਾ ਹੁੰਦਾ। police ਪਹੁੰਚਦੀ ਹੈ, SHO Ashok Kumar ਪਹੁੰਚਦੇ ਆ, ਸਿਆਣਪ ਨਾਲ ਤਫਤੀਸ਼ ਹੁੰਦੀ, ਹਰ ਇੱਕ ਐਂਗਲ ਤੋਂ ਤਫਤੀਸ਼ ਹੁੰਦੀ ਹੈ ਔਰ ਉਸ ਤੋਂ ਬਾਅਦ ਕੁਝ ਹੀ ਘੰਟਿਆਂ ਵਿੱਚ ਮੱਖਣ ਰਾਮ ਨੂੰ ਫੜ ਲਿਆ ਜਾਂਦਾ ਹੈ। ਔਰ ਹੁਣ DSP ਰਾਜਕੁਮਾਰ ਉਹਨਾਂ ਦੇ ਦਫ਼ਤਰ ਦੇ ਬਾਹਰ ਅਸੀਂ ਮੌਜੂਦ ਹਾਂ, ਪ੍ਰੈਸ ਕਾਨਫਰੰਸ ਹੋਣ ਲੱਗੀ ਹੈ, ਪੂਰੀ ਜਾਣਕਾਰੀ ਹਾਸਲ ਕਰਦੇ ਹਾਂ ਕਿ ਇਸ ਜਿਹੜਾ ਦੋਸ਼ੀ ਹੈ ਇਹਨੂੰ ਫੜਿਆ ਕਿੱਦਾਂ ਹੈ ਤੇ ਇਸ ਦੇ ਹੋਰ ਕੀ ਕੀ ਇਰਾਦੇ ਸੀਗੇ ਤੇ ਇਸ ਨੇ ਇਸ ਤੋਂ ਪਹਿਲਾਂ ਕਿਹਨੂੰ ਕਿਹਨੂੰ ਨਿਸ਼ਾਨਾ ਬਣਾਇਆ। ਇੱਕ ਵਾਰੀ ਪੂਰੀ ਪ੍ਰੈਸ ਕਾਨਫਰੰਸ ਜਿਹੜੀ ਹੈ ਤੁਹਾਨੂੰ ਸੁਣਾਉਂਦੇ ਹਾਂ।
ਪਰਸੋਂ ਰਾਤ ਕਰੀਬ 11 ਵਜੇ ਚਰਾਣ ਪਿੰਡ ਦੇ ਵਿੱਚ ਇੱਕ ਆਸ਼ਾ ਰਾਣੀ ਨਾਂ ਦੀ ਔਰਤ ਇਕੱਲੀ ਘਰ 'ਚ ਸੋ ਰਹੀ ਸੀ, ਤਾਂ ਉਹਦੇ ਘਰ ਦੇ ਵਿੱਚ ਲੁਕਵਾਂ ਪ੍ਰਵੇਸ਼ ਰਾਤ ਨੂੰ ਕਰਕੇ ਲੁੱਟ ਖੋਹ ਦੀ ਨੀਅਤ ਨਾਲ ਇੱਕ ਘਰ 'ਚ ਵਿਅਕਤੀ ਪ੍ਰਵੇਸ਼ ਹੋਇਆ, ਜਿਹਦੇ ਨਾਲ ਉਹਨੇ ਦੇਖ ਲਿਆ, ਮਜ਼ਾਹਮਤ ਹੋਈ। ਮਜ਼ਾਹਮਤ ਹੋਣ ਤੋਂ ਬਾਅਦ ਉਸ ਵਿਅਕਤੀ ਨੇ ਉਹਦੇ ਜਦੋਂ ਮਜ਼ਾਹਮਤ ਕਰ ਰਿਹਾ ਸੀ, ਲੇਡੀ ਨੇ ਉਹਦੇ ਹੱਥ 'ਤੇ ਦੰਦੀ ਵੱਢ ਦਿੱਤੀ ਔਰ ਇਸ ਦੌਰਾਨ ਇਹ ਜਿਹੜਾ ਸੀਗਾ ਉਹਨੇ ਚੁੰਨੀ ਉਹਦੀ ਜਿਹੜੀ ਗਲ 'ਚ ਸੀ ਪਾਈ ਹੋਈ, ਉਹਦੇ ਨਾਲ ਘੁੱਟ ਕੇ ਉਹਦੇ ਹੀ ਵਿਹੜੇ ਦੇ ਵਿੱਚ ਉਹਦੀ ਹੱਤਿਆ ਕਰ ਦਿੱਤੀ ਸੀ ਅਤੇ ਜਾਂਦਾ ਹੋਇਆ ਉਹਦੀ ਜਿਹੜੀ ਬਾਲੀ ਸੀਗੀ ਕੰਨ ਦੀ, ਉਹ ਚੁਰਾ ਕੇ ਲੈ ਗਿਆ ਸੀ। ਸੋ ਇਹਦੀ ਜਦੋਂ ਸੂਚਨਾ SHO ਥਾਣਾ ਸਦਰ nawanshahr ਅਸ਼ੋਕ ਕੁਮਾਰ ਨੂੰ ਮਿਲੀ, ਤਾਂ ਇਹਨਾਂ ਨੇ ਤੁਰੰਤ ਮੌਕੇ 'ਤੇ ਪੁੱਜ ਕੇ ਉਹਦੀ ਵਧੀਆ ਢੰਗ ਨਾਲ ਤਫਤੀਸ਼ ਕੀਤੀ ਔਰ ਜਿਹੜੇ ਚਸ਼ਮਦੀਦ ਸੀ ਲੇਡੀ ਨੇੜੇ ਬਲਜੀਤ ਕੌਰ, ਉਹਦੇ ਬਿਆਨਾਂ 'ਤੇ ਮੁਕੱਦਮਾ ਦਰਜ ਕੀਤਾ ਔਰ ਜਿਹੜਾ ਦੋਸ਼ੀ ਮੌਕਾ ਤੋਂ ਫਰਾਰ ਹੋ ਗਿਆ ਸੀ, ਉਹਨੂੰ ਵਾਰਦਾਤ ਦੇ ਕੁਝ ਘੰਟਿਆਂ ਦੇ ਅੰਦਰ ਹੀ ਗ੍ਰਿਫਤਾਰ ਕਰ ਲਿਆ ਔਰ ਅੱਜ ਇਹਨੂੰ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਲਿਆ ਗਿਆ ਸੀ। ਔਰ ਰਿਮਾਂਡ ਦੌਰਾਨ ਜਿਹੜਾ ਇਹਦੇ ਵੱਲੋਂ ਮੌਕੇ ਤੋਂ ਉਹਦੀ ਖੋਈ ਚੋਰੀ ਕੀਤੀ ਹੋਈ ਬਾਲੀ, ਮੌਕਾ ਵਾਰਦਾਤ ਲਈ ਡਰ ਲਈ ਕ੍ਰੀਏਟ ਕੀਤਾ ਗਿਆ ਦਾਤ ਔਰ ਜਿਹੜੇ ਮੋਟਰਸਾਈਕਲ 'ਤੇ ਫਰਾਰ ਹੋਇਆ ਸੀ, ਇਹ ਤਿੰਨੋਂ ਚੀਜ਼ਾਂ ਕਬਜ਼ੇ 'ਚ ਲੈ ਲਈਆਂ। ਸੋ ਇਸ ਢੰਗ ਦੇ ਨਾਲ ਇਹ ਜਿਹੜੀ ਲੁੱਟ ਖੋਹ ਦੀ ਵਾਰਦਾਤ ਕਰਨ ਦੇ ਤਰੀਕੇ ਨਾਲ ਹੱਤਿਆ ਕੀਤੀ ਗਈ ਚਰਾਣ ਪਿੰਡ ਚ ਔਰਤ ਦੀ ਰਾਤ ਨੂੰ, ਜਿਹਦੀ ਉਮਰ ਕਰੀਬ 55 ਸਾਲ ਸੀ, ਉਹਦੇ ਕਤਲ ਦੀ ਜਿਹੜੀ ਗੁੱਥੀ ਹੈ ਉਹ ਸੁਲਝਾ ਲਈ ਗਈ ਹੈ ਥਾਣਾ ਸਦਰ nawanshahr ਦੇ ਮੁੱਖ ਅਫਸਰ ਵੱਲੋਂ।
ਸਰ, SHO ਸਾਹਿਬ ਤੁਰੰਤ ਪਹੁੰਚ ਕਰਦੇ ਆ, ਬੜੀ ਸਿਆਣਪ ਤਰੀਕੇ ਨਾਲ ਇਸ ਕੇਸ ਨੂੰ ਡੀਲ ਕੀਤਾ ਜਾਂਦਾ ਹੈ ਔਰ ਜਿਹੜਾ ਇਹ ਦੋਸ਼ੀ ਨੂੰ 8 ਘੰਟੇ ਦੇ ਅੰਦਰ ਅੰਦਰ ਫੜ ਵੀ ਲਿਆ ਜਾਂਦਾ। ਕਿ ਜਿਸ ਸਮੇਂ ਇਹਨੂੰ ਫੜਿਆ ਗਿਆ ਉਸ ਸਮੇਂ ਨਸ਼ੇ ਦੇ ਹਾਲਾਤ 'ਚ ਸੀਗਾ ਜੀ?
ਨਹੀਂ, ਉਸ ਟਾਈਮ ਠੀਕ ਸੀਗਾ ਇਹ। ਨਸ਼ਾ ਜਿਹੜਾ ਹੁੰਦਾ ਇੰਨਾ ਟਾਈਮ ਨਹੀਂ ਹੁੰਦਾ ਕਿਸੇ ਦਾ। ਉਸ ਟਾਈਮ ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ ਸੀ ਅਸੀਂ ਕਹਿ ਨਹੀਂ ਸਕਦੇ, ਲੇਕਿਨ ਇਹਨੇ ਕਿਉਂਕਿ ਆਦੀ ਹੈਗਾ ਇਹ, ਪਹਿਲਾਂ NDPS act ਦਾ ਮੁਕੱਦਮਾ, ਇਹਦੇ ਚੋਰੀ ਦਾ ਮੁਕੱਦਮਾ ਹੈ, ਸੋ ਨੀਅਤਨ ਇਹ ਚੋਰੀ ਕਰਨ ਦੀ ਨੀਅਤ ਨਾਲ ਜਿਹੜਾ ਘਰ ਦੇ ਵਿੱਚ ਦਾਖਲ ਹੋਇਆ ਸੀ।
ਸਰ, ਇਹ ਨਹਿਰੀ ਵਿਭਾਗ 'ਚ ਕੰਮ ਕਰਦਾ ਜੀ?
ਨਹਿਰੀ ਵਿਭਾਗ 'ਚ ਕਲਾਸ 4 ਹੈ।
ਠੀਕ ਹੈ ਜੀ। ਤੇ ਇਸ ਤੇ ਪਹਿਲਾਂ ਹੀ ਮੁਕੱਦਮੇ ਦਰਜ ਹੈ ਜੀ?
ਬਿਲਕੁਲ, ਪਹਿਲਾਂ 2 ਮੁਕੱਦਮੇ ਦਰਜ ਹੈ ਤੇ ਚੋਰੀ ਔਰ NDPS act ਦਾ।
ਸਰ, ਹੁਣ ਅਦਾਲਤ 'ਚ ਪੇਸ਼ ਕੀਤਾ ਗਿਆ ਜੀ?
ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ, ਦੌਰਾਨ ਰਿਮਾਂਡ ਜਿਹੜੀਆਂ ਇਹ ਬਰਾਮਦਗੀਆਂ ਹੋਈਆਂ।
ਜੀ, ਇਹਨੇ ਕੋਈ ਸਰ ਕਬੂਲਨਾਮਾ ਹੋਰ ਕੀਤਾ ਹੋਵੇ, ਕਿਤੇ ਹੋਰ ਕਿਸੇ ਨੂੰ ਨਿਸ਼ਾਨਾ ਬਣਾਇਆ?
ਇਸੇ ਕਰਕੇ ਰਿਮਾਂਡ ਲਿਆ ਹੋਇਆ, ਹੋਰ ਪੁੱਛਗਿੱਛ ਕਰ ਰਹੇ ਹਾਂ, ਹੋਰ ਜਿਹੜੀਆਂ ਵਾਰਦਾਤਾਂ ਜਾਂ ਚੋਰੀ ਕੀਤੀਆਂ ਹੋਣਗੀਆਂ ਉਹਦੇ ਬਾਰੇ ਵੀ ਆਪਾਂ ਪਤਾ ਜੋਈ ਕਰਾਂਗੇ।
ਬਹੁਤ ਸ਼ੁਕਰੀਆ। ਤਾਂ ਸਾਥੀਓ, ਤੁਸੀਂ ਪੂਰੀ ਗੱਲਬਾਤ ਸੁਣ ਲਈ। ਜਿਸ ਮੱਖਣ ਰਾਮ ਨੇ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਆਸ਼ਾ ਰਾਣੀ ਦਾ ਕਤਲ ਕੀਤਾ ਹੈ, ਉਸ ਨੂੰ ਪੁਲਿਸ ਨੇ ਕੁਝ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਫੜ ਲਿਆ ਔਰ ਹੁਣ ਮਾਣਯੋਗ ਅਦਾਲਤ ਅੱਗੇ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਮਿਲਿਆ। ਪਰ ਸਵਾਲ ਇਹੀ ਨੇ ਕਿ ਪ੍ਰਸ਼ਾਸਨ ਆਪਣਾ ਕੰਮ ਕਰਦਾ ਹੈ, ਬੜੀ ਤਨਦੇਹੀ ਨਾਲ ਕੰਮ ਕਰਦਾ, ਦ੍ਰਿੜਤਾ ਨਾਲ ਕੰਮ ਕਰਦਾ, ਪਰ ਕ੍ਰਾਈਮ ਪੈਦਾ ਕਿੱਥੋਂ ਹੁੰਦਾ? ਜੋ ਪਿੰਡ ਦੇ ਲੋਕ ਚਰਾਣ ਵਾਸੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਿਆਂ ਕਰਕੇ ਸ਼ਾਇਦ ਇਹ ਜਿਹੜੇ ਲੋਕ ਨੇ ਲੁੱਟਾਂ ਖੋਹਾਂ ਦੀ ਜਿਹਨਾਂ ਨੂੰ ਆਦਤ ਪੈ ਚੁੱਕੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਡਰਾਇਆ ਧਮਕਾਇਆ ਪਿਆ, ਇਹ ਨਸ਼ੇ ਜੜ ਨੇ। ਸਰਕਾਰ ਤਾਂ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਪ੍ਰਸ਼ਾਸਨ ਆਪਣਾ ਕੰਮ ਕਰਦਾ ਹੈ, ਲੇਕਿਨ ਇਹ ਕ੍ਰਿਮੀਨਲ ਮਾਈਂਡ ਦੇ ਲੋਕ ਜਿਹੜੇ ਇਹ ਪੈਦਾ ਹੋ ਜਾਂਦੇ, ਜੜ ਲੱਗ ਜਾਂਦੀ ਹੈ, ਇਹਦਾ ਕਾਰਨ ਨਸ਼ਾ ਹੈ। ਸਰਕਾਰ ਨੂੰ ਚਾਹੀਦਾ ਕਿ ਹੋਰ ਸਖਤੀ ਕਰੇ ਔਰ ਜਿਹੜੇ ਲੋਕ ਨਸ਼ਿਆਂ ਦੇ ਵਪਾਰੀ ਹੈ ਉਹਨਾਂ ਨਾਲ ਹੋਰ ਸਖਤੀ ਨਾਲ ਪੇਸ਼ ਆਇਆ ਜਾਵੇ, ਉਹਨਾਂ ਨੂੰ ਕੋਈ ਤਸਦੀਕ ਨਾ ਕਰੇ, ਉਹਨਾਂ ਦੀ ਕੋਈ ਮਦਦ ਨਾ ਕਰੇ। ਪਰ ਸਭ ਤੋਂ ਵੱਡੀ ਗੱਲ ਇਹ ਸੀ, ਜਿਹੜਾ ਲੋਕਾਂ ਦੇ ਮਨ 'ਚ ਗਿਲਾ ਸੀ ਕੱਲ੍ਹ ਜਦ ਅਸੀਂ ਪਿੰਡ ਗਏ ਹਾਂ, ਕਿ ਫੌਜੀ ਵੀਰ ਜੋ ਭਾਰਤ ਮਾਂ ਦੀ ਰੱਖਿਆ ਕਰ ਰਿਹਾ ਹੈ, ਜੋ ਬਾਰਡਰ ਤੇ ਬੈਠਾ, ਉਸ ਦੀ ਮਾਂ ਦੀ ਰੱਖਿਆ ਨਹੀਂ ਪਿੰਡ ਵਾਸੀ ਕਰ ਸਕੇ। ਕੋਸ਼ਿਸ਼ ਤਾਂ ਕੀਤੀ ਹੈ, ਪਰ ਹੁਣ ਕਿਤੇ ਨਾ ਕਿਤੇ ਤਸੱਲੀ ਜ਼ਰੂਰ ਹੋਵੇਗੀ ਕਿ ਫੌਜੀ ਵੀਰ ਦੀ ਮਾਂ ਦਾ ਜਿਹੜਾ ਕਾਤਲ ਹੈ ਉਹਨੂੰ police ਨੇ ਜਿਹੜਾ ਸਾਰੇ ਐਂਗਲਸ ਤੋਂ ਕੰਮ ਕਰਦੇ ਉਹਨੂੰ ਫੜਿਆ, ਦਬੋਚ ਲਿਆ ਔਰ ਸੋਨੇ ਦੀ ਬਾਲੀ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਹੈ ਤੇ ਦਾਤ ਵੀ ਬਰਾਮਦ ਕਰ ਲਿਆ। ਪਰ ਸਵਾਲ ਇਹੀ ਹੈ, ਜਦ ਤੱਕ ਨਸ਼ਾ ਨਹੀਂ ਮੁੱਕਦਾ, ਕ੍ਰਾਈਮ ਪੰਜਾਬ 'ਚ ਮੁੱਕਣਾ ਅਸੰਭਵ ਹੈ।